ਅਮਰੀਕਾ ਦੇ ਰਾਸ਼ਟਰਪਤੀ ਡੋਨਲਡ 트੍ਰੰਪ ਵੱਲੋਂ ਅਮਰੀਕੀ ਸੈਨਾ ਦੇ ਜਹਾਜ਼ ਰਾਹੀਂ 104 ਪ੍ਰਵਾਸੀ ਭਾਰਤੀਆਂ ਨੂੰ ਵਾਪਸ ਇੰਡੀਆ ਡਿਪੋਰਟ ਕੀਤਾ ਗਿਆ ਹੈ ਜਿਸ ਦੇ ਤਹਿਤ ਸੈਨਾ ਦਾ ਜਹਾਜ਼ ਇਨ੍ਹਾਂ ਪ੍ਰਵਾਸੀਆਂ ਨੂੰ ਲੈ ਕੇ ਅੰਮ੍ਰਿਤਸਰ 에ਅਰਪੋਰਟ ਤੇ ਲੈਂਡ ਹੋਇਆ ਡਿਪੋਰਟ ਕੀਤੇ ਇਨ੍ਹਾਂ ਪ੍ਰਵਾਸੀ ਭਾਰਤੀਆਂ ਵਿੱਚ 30 ਦੇ ਕਰੀਬ ਨੌਜਵਾਨ ਪੰਜਾਬ ਦੇ ਨੇ ਇਨ੍ਹਾਂ ਵਿੱਚੋਂ ਇੱਕ ਨੌਜਵਾਨ ਸ਼੍ਰੀ ਫਤੇਗਰ ਚੂੜੀਆਂ ਦਾ ਰਹਿਣ ਵਾਲਾ ਜਸਪਾਲ ਸਿੰਘ ਵੀ ਸ਼ਾਮਲ ਹੈ ਜਸਪਾਲ ਸਿੰਘ ਦੀ ਮਾਂ ਅਤੇ ਚਚੇਰੇ ਭਰਾ ਨੇ ਜਸਪਾਲ ਸਿੰਘ ਦੇ ਯੂ ਐਸ ਏ ਜਾਣ ਦੀ ਸਾਰੀ ਕਹਾਣੀ ਮੀਡੀਆ ਅਗੇ ਰੱਖੀ ਜਸਪਾਲ ਸਿੰਘ ਦੀ ਮਾਂ ਨੇ ਦੱਸਿਆ ਕਿ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਹਨ ਕਿ ਉਹਨਾਂ ਦਾ ਪੁੱਤਰ ਸਹੀ ਸਲਾਮਤ ਘਰ ਵਾਪਸ ਆ ਗਿਆ ਹੈ ਉਧਰ ਜਸਪਾਲ ਸਿੰਘ ਦੇ ਭਰਾ ਜਸਪੀਰ ਸਿੰਘ ਨੇ ਦੱਸਿਆ ਕਿ ਜਸਪਾਲ ਸਿੰਘ 1 ਮਹੀਨਾ ਪਹਿਲਾਂ ਹੀ ਅਮਰੀਕਾ ਗਿਆ ਸੀ ਪਰ ਇਹ ਜੋ ਹੁਣ ਰਿਪੋਰਟ ਹੋ ਕੇ ਵਾਪਸ ਆਇਆ ਹੈ ਇਸ ਨਾਲ ਉਹਨਾਂ ਦੇ ਸੁਪਨੇ ਵੀ ਟਹਿ ਢੇਰੀ ਹੋ ਗਏ ਨੇ ਨਾ ਜਸਪਾਲ ਸਿੰਘ ਅੱਛਾ ਤੇ ਕੀ ਕੰਮ ਇੱਥੇ ਕੀ ਕਰਦਾ ਸੀ ਕਿੰਨਾ ਸਮਾਂ ਹੋ ਗਿਆ ਸੀ ਪੁੱਤ ਨੂੰ ਮਾਰ ਗਿਆ ਹਾਂਜੀ ਮੈਨੂੰ ਨਹੀਂ ਪਤਾ ਇੰਨਾ ਤਾਂ ਹੀ ਬਸ ਵੇ ਇੰਨਾ ਸ਼ੁਕਰ ਹੈ ਮਹਾਰਾਜ ਦਾ ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੇ ਖੁਸ਼ੀ ਕਿਸਾਨ ਦੇ ਆਪਣੇ ਘਰ ਆ ਗਿਆ ਹਾਂ ਹੁਣ ਹੋਰ ਕੋਈ ਨਹੀਂ ਅਸੀਂ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਆ ਕੋਈ ਗੱਲ ਨਹੀਂ ਬਸ ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਵੀ ਤੁਸੀਂ ਵੀ ਕੋਈ ਗੱਲ ਨਹੀਂ ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਵਾਪਸ ਕਰਵਾਇਆ ਇਹ ਨਹੀਂ ਮੈਨੂੰ ਬੜੀ ਖੁਸ਼ੀ ਦੇ ਬਸ ਜਿਹੜੀ ਰਿਪੋਰਟ ਉਹਦੇ ਆ ਰਹੇ ਆ ਕਿੰਨਾ ਚਿਰ ਪਹਿਲਾਂ ਗਏ ਸੀ ਦੇਖੋ ਜੀ ਉਹਨਾਂ ਨੂੰ ਹੋਇਆ ਮਹੀਨਾ ਕੀ ਹੋਇਆ ਗਿਆ ਤੇ ਤੁਹਾਨੂੰ ਕਿਦਾਂ ਦਸਵੀਰ ਦੀ ਪਤਾ ਲੱਗਾ ਕਿ ਇੱਥੇ ਆ ਦੇਖੋ ਜੀ ਆਪਾਂ ਨੂੰ ਨਿਯੂਜ ਤੋਂ ਬਾਹਰ ਲੱਗਾ ਕਿ ਸਾਡਾ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ ਤੇ ਅਸੀਂ ਉਸ ਚੀਜ਼ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਕਿ ਸਰਕਾਰਾਂ ਦੀਆਂ ਇੰਨਾ ਗੱਲਾਂ ਦੇ ਕਰਕੇ ਜਿਹੜੇ 200 ਤੇ 5 ਜਿਹੜੇ ਪ੍ਰਵਾਸੀ ਆਪਣੇ ਪੰਜਾਬ ਦੇ ਆਪਣੇ ਏਰੀਆ ਦੇ ਵਾਪਸ ਆਏ ਨੇ ਬਹੁਤ ਮੰਦਭਾਗੀ ਖਬਰ ਹੈ ਇਹ ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈ ਗਿਆ ਪਤਾ ਕਿਸ ਦਿਨ ਲੱਗਾ ਲੇਕਿਨ ਪਤਾ ਅੱਜ ਮਾਰਨਿੰਗ ਟਾਈਮ ਤੇ ਲੱਗਾ ਜੀ ਜਦੋਂ ਨਿਊਜ਼ ਆਈ ਹਾਂਜੀ ਇਹਨੂੰ ਪਤਾ ਲੱਗਾ ਕਿਦੋਂ ਘਰੋਂ ਨਾ ਕਿਦਾਂ ਕਿੰਨੇ ਫਿਰ ਉਹ ਹੁਣ ਸਾਨੂੰ ਇਸ ਕੱਲ ਦਾ ਹਜੇ ਨਹੀਂ ਪਤਾ ਕੁਝ ਕਹਿ ਰਹੇ ਨੇ ਕਿ ਕੋਈ 2-3 ਘੰਟੇ ਤੱਕ ਆ ਜਾਣਗੇ ਵਾਪਸ। ਗੱਲਬਾਤ ਇਹ ਨਹੀਂ ਜੀ ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ। ਨਿਵੇਂ ਤੋਂ ਪਤਾ ਲੱਗ ਰਿਹਾ ਆ ਕਿ ਕੋਈ ਘੰਟੇ 2 ਘੰਟੇ ਤੱਕ ਆਪ ਉਹਨੇ ਘਰੇ ਇਹਨਾਂ ਨੂੰ ਪਹੁੰਚਾ ਦਿੱਤਾ ਜੇਗਾ। ਪਹਿਲਾਂ ਕਿਹੜੇ ਦੇਸ਼ ਗਏ ਸੀ ਦੋਸਤੋ ਬਾਹਰ ਕਿੱਥੇ। ਦੇਖੋ ਜੀ ਸਾਨੂੰ ਬਸ ਇਹੋ ਪਤਾ ਆ ਕਿ ਉੱਥੋਂ ਹੀ ਗਿਆ ਵਾ ਮਹੀਨਾ ਹੋ ਗਿਆ ਵਾ ਮੇਰੇ ਕਦ। ਹਾਂਜੀ। ਢੜੀ-ਢੜੀ ਜਿਹੀ ਤ੍ਰੈਡੀ ਹੋਈ ਹੈ ਜਿਸ ਵੀ ਸੀ ਕੋਈ ਆਸਿਸ ਤੁਹਾਨੂੰ ਕਹਿਣਾ ਚਾਹੂੰ ਮੈਂ ਵੇਖੋ ਜੀ ਇਹ ਸਾਰੇ ਸਰਕਾਰਾਂ ਦੇ ਹੈਗੇ ਨੇ ਮੁੱਦੇ ਜੋ ਵੀ ਨੇ ਪਰ ਜਿਹੜੇ ਵਿਦੇਸ਼ਾਂ ਵਿੱਚ ਆਪਾਂ ਕੰਮ ਕਾਰ ਵਾਸਤੇ ਜਾਂਦੇ ਆ ਤੇ ਉਹ ਆਪਣੇ ਅਸੀਂ ਕਈ ਸੁਪਨੇ ਸਜਾਏ ਹੁੰਦੇ ਨੇ ਘਰਾਂ ਵਾਸਤੇ ਆਪਣੇ ਪਰਿਵਾਰਾਂ ਵਾਸਤੇ ਪਰ ਉਹ ਅੱਜ ਢਹਟੀ ਦੀ ਹੋ ਗਏ ਨੇ ਸਾਡੇ ਪਰਿਵਾਰ ਦੇ ਵੀ ਤੇ ਅਸੀਂ ਬਾਕੀ ਵੀ ਜਿਹੜੇ ਨੌਜਵਾਨ ਆਏ ਨੇ ਜਾਂ ਜਿਹੜੇ ਪ੍ਰਵਾਸੀ ਆਏ ਨੇ ਆਪਣੇ ਪੰਜਾਬ ਦੇ ਆਪਣੇ ਇੰਡੀਆ ਦੇ ਉਹਨਾਂ ਦੇ ਘਰਾਂ ਵਿੱਚ ਵੀ ਇਦਾਂ ਹੀ ਪਰੇਸ਼ਾਨੀਆਂ ਹੈ